ਤੇਰੀ ਉਹ
ਆ ਦੇਖ ਲਓ ਜੀ, ਕਿੱਡੇ ਕਿੱਡੇ ਕੀੜੇ ਆ ਇਹਦੇ।
ਨਾ ਪੁੱਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਉਦਾਂ ਜਿਹੜੀ ਪਨੀਰੀ ਆਪਾਂ ਨੇ ਬੀਜੀ ਦੀ ਆਪਣੀ ਹੋ ਗਈ ਤਿਆਰ ਆ, ਦੇਖੋ ਜੀ, ਜੰਮਿਆ ਜੀ। ਹੁਣ ਮਾਰਦੀ ਆ ਰੇਹ, ਹੁਣ ਉਹ ਉੱਥੇ ਪਾਉਣੀ ਆ ਅੱਜ। ਬਾਕੀ ਮੈਂ ਚੱਲਿਆ ਪਿੰਡ 'ਚ, ਸਾਡੇ ਪਿੰਡ ਦਾ ਮੁੰਡਾ ਇੱਕ, ਇੱਕ ਕੁੱਤੀ ਦੇ ਕੀੜੇ ਪਏ ਹੋਏ ਪਿੰਡ ਵਾਲੀ ਦੇ, ਤੇ ਹੁਣ ਉਹਦੇ ਅਸੀਂ ਸਰਕਾਰੀ ਹਸਪਤਾਲ ਚੱਲੇ ਆ ਦਵਾਈ ਦਵਾਉਣ ਉਹਨੂੰ। ਦਵਾਈ ਦਵਾਉਣ ਚੱਲੇ ਆ ਜੀ ਕੁੱਤੀ ਨੂੰ। ਸਾਡੇ ਪਿੰਡ ਦਾ ਮੁੰਡਾ ਵਿਚਾਰੇ ਨੇ, ਚਲੋ ਉਹ ਭਲਾ ਕਰਦਾ ਹੈ, ਰੱਬ ਉਹਦਾ ਭਲਾ ਕਰੇ ਜੀ। ਉਹਨੇ ਮੈਨੂੰ ਦੱਸਿਆ, ਮੈਨੂੰ ਵੀ ਚਲੋ ਸੇਵਾ ਲੱਗੀ ਆ। ਦਰਵੇਸ਼ਾਂ ਦਾ ਇਲਾਜ ਕਰਾਉਣਾ ਸਭ ਤੋਂ ਬੜਾ ਦਾਨ ਆ ਜੀ। ਰਾਤ ਵੀ ਅਸੀਂ ਉਹਦੇ ਲੱਗੇ ਤੇ ਕੀੜੇ ਕੱਢਣ, ਕੰਨ ਦੇ ਵਿੱਚ ਭਰੇ ਪਏ ਆ ਕੀੜੇ, ਮਤਲਬ ਪਾਈ ਤੇ ਉਹਦੇ ਦਵਾਈ ਜਿਹੜੀ ਪੀਲੀ ਜਿਹੀ ਸਪਰੇਅ ਹੁੰਦੀ ਹੈ ਕੀੜਿਆਂ ਵਾਲੀ, ਉਹਦੇ ਨਾਲ ਵੀ ਨਿਕਲੇ ਨਹੀਂ ਹੈਗੇ। ਚਿੱਚੜ ਇੰਨੇ ਕੁ ਲੱਗੇ ਹੋਏ ਤੇ ਸਾਰਾ ਉਹਦਾ ਕੰਨ ਸਾਫ਼ ਕਰਿਆ ਸੀ। ਜਦੋਂ ਦੂਈ ਸਾਈਡ ਕਰਨ ਲੱਗੇ ਤਾਂ ਜਦ ਦੇਖਿਆ ਉਹਦੇ ਕੀੜੇ ਤੇ ਕੰਨ ਦੇ ਵਿੱਚ, ਸਾਰਾ ਕੰਨ ਭਰਿਆ ਹੋਇਆ ਤਾ। ਤੇ ਫਿਰ ਸਾਤੋਂ ਤਾਂ ਨਿਕਲੇ ਹੀ ਨਹੀਂ ਗਏ, ਜੇ ਉੱਪਰ ਆ ਜਾਂਦੇ ਫਿਰ ਅਸੀਂ ਕੱਢ ਦੇਣੇ ਤੇ। ਕੰਨ ਦੇ ਵਿੱਚ ਆ ਹੁਣ ਉਹਨੂੰ ਕਹਿੰਦਾ ਰੋਟੀ ਵੀ ਨਹੀਂ ਖਾਂਦੀ ਹੈਗੀ, ਮੁੰਡਾ ਕਹਿੰਦਾ ਤਕਲੀਫ ਇੰਨੀ ਜ਼ਿਆਦਾ। ਬਾਕੀ ਤੁਹਾਨੂੰ ਦਿਖਾਉਣੇ ਆ, ਲੈ ਕੇ ਚੱਲੇ ਆ ਸਰਕਾਰੀ ਹਸਪਤਾਲ 'ਚ ਜੀ। ਉਹ ਇੱਧਰ ਆਈ ਉਹ ਕੁੱਤੀ ਰਹਿੰਦੀ ਬਾਹਰ, ਇੱਥੇ ਆ ਕੇ ਬਹਿ ਜਾਂਦੀ ਆ ਵਿਚਾਰੀ। ਰਾਤ ਇੱਥੇ ਅਸੀਂ ਕੀੜੇ ਕੱਢੇ ਆ ਕਾਫੀ, ਉਹਦੇ ਭਰਿਆ ਪਿਆ ਤਾਂ ਕੰਨ। ਹੁਣ ਮੁੰਡਾ ਇੱਧਰ ਹੋਊਗਾ ਸਾਹਮਣੇ, ਉਹ ਜਿਹਦੇ ਨਾਲ ਲੈ ਕੇ ਆਣੀ ਆ, ਉਹਨੇ ਵੀ ਰਾਤ ਦੱਸਿਆ ਵਿਚਾਰੇ ਨੇ, ਕਿਉਂਕਿ ਉਹਨੇ ਪਹਿਲਾਂ ਵੀ ਇਲਾਜ ਕਰਾਇਆ ਉਹਦਾ। ਉਹ ਬੈਠਾ ਮੁੰਡਾ ਅੰਦਰ। ਉਹ ਬੈਠਾ ਰਹੀ ਅੰਦਰ। ਇਹਨੇ ਇੱਕ ਦੋ ਵਾਰ ਪਹਿਲਾਂ ਵੀ ਵਿਚਾਰੇ ਨੇ ਇਲਾਜ ਕਰਾਇਆ ਕੁੱਤੀ ਦਾ। ਬਿਠਾ ਲਾ, ਬਿਠਾ ਲੈ ਇਹਨੂੰ।
ਬਸ, ਬਸ।
ਇਹ ਪਿੰਡ ਦਾ ਸੱਤਾ ਜੀ ਇਹਦਾ ਨਾਮ। ਸੱਤੇ, ਦੱਸ ਬਈ ਕਿਆ ਹੋਇਆ?
ਖਾਲਸਾ ਜੀ ਫਤਿਹ ਜੀ। ਇਹ ਵੀਰੇ ਦਰਵੇਸ਼ ਆ ਵਿਚਾਰਾ ਹਨਾ, ਆਪਾਂ ਦੇਖ ਆਪਾਂ ਘਰਾਂ 'ਚ ਰਹਿੰਦੇ ਆ ਹਨਾ, ਆਪਣੀ ਕੇਅਰ ਕਰਦੇ ਆ, ਇਹਨਾਂ ਜਾਨਵਰਾਂ ਦੀ ਵੀ ਤਾਂ ਕੇਅਰ ਕਰਨੀ ਚਾਹੀਦੀ ਆ। ਦਰਵੇਸ਼ ਆ ਵਿਚਾਰੀ ਹਨਾ, ਐਦਾਂ ਹੀ ਘੁੰਮਦੀ ਦੀ। ਆਪਾਂ ਨੇ ਹੁਣ ਇਹਦੇ ਵਿਚਾਰੀ ਦਾ ਟ੍ਰੀਟਮੈਂਟ ਕਰਾਉਣ ਚੱਲੇ ਆ ਵੀ ਚੱਲ ਇਹ ਠੀਕ ਹੈ, ਇਹਦੇ ਕੰਨ ਦੇ ਵਿੱਚ ਕੀੜੇ ਪੈ ਗਏ ਵਿਚਾਰੀ ਦੇ ਹਨਾ। ਆਪਾਂ ਕਹਿੰਦੇ ਵੀ ਚਲੋ ਆਪਾਂ ਲੋਕ ਆਪਣੇ ਘਰਾਂ 'ਚ ਰਹਿੰਦੇ ਆ, ਵਧੀਆ ਜਗ੍ਹਾ ਰਹਿੰਦੇ ਆ, ਦਵਾਈ ਬੂਟੀ ਲੈਂਦੇ ਆ ਨਾ, ਆਪਣੇ ਮਾਂ-ਬਾਪ ਦੀ ਕੇਅਰ ਵੀ ਕਰਦੇ ਆ, ਇਹਦੀ ਵੀ ਵਿਚਾਰੀ ਦੀ ਕਿਸੇ ਨੇ ਕਰਨੀ ਆ ਨਾ, ਇਹ ਵੀ ਰੱਬ ਦਾ ਹੀ ਰੂਪ ਆ। ਇਹ ਹੁਣ ਆਪਾਂ ਇਹਨੂੰ ਹਸਪਤਾਲ ਲੈ ਕੇ ਚੱਲੇ ਆ ਸਰਕਾਰੀ 'ਚ, ਉੱਥੇ ਇਹਦੇ ਕੰਨ ਦਾ ਜਿਹੜਾ ਟ੍ਰੀਟਮੈਂਟ ਹੋਊਗਾ ਆਪਾਂ ਨੇ ਕਰਾ ਦੇਣਾ, ਕਿੰਨੀ ਜ਼ਰੂਰੀ ਆ ਇਹ ਦਰਵੇਸ਼ ਆ ਵਿਚਾਰੇ ਹਨਾ।
ਨਹੀਂ ਨਹੀਂ, ਨਾਲੇ ਇਹਨੇ ਕਿਹੜੇ ਬੋਲ ਕੇ ਦੱਸਣਾ ਆਪਾਂ ਨੂੰ। ਰਾਤ ਇਹਦੇ ਆਹ ਕੰਨ ਅਸੀਂ ਸਾਫ਼ ਕਰਿਆ ਤਕਰੀਬਨ ਸਾਰਾ ਜੀ।
ਉਧਰਲੀ ਸਾਈਡ ਤੇ ਕੀੜਿਆਂ ਉਹ ਵੀ ਅਸੀਂ ਕਰ ਦੇਣਾ ਤਾਂ ਕੀੜੇ ਬਾਹਰ ਹੀ ਨਹੀਂ ਆਏ।
ਤਕਰੀਬਨ ਸਾਨੂੰ ਪਹਿਲਾਂ ਵੀ ਅਸੀਂ ਇੱਕ ਵਾਰੀ ਇਹ ਵਿਚਾਰਾ ਸਾਨੂੰ ਮਿਲਿਆ, ਅਸੀਂ ਇਹਦਾ ਇਲਾਜ ਕਰਾਇਆ, ਫਿਰ ਠੀਕ ਹੋ ਗਿਆ ਸੀਗਾ। ਹੁਣ ਫੇਰ ਇਹਦੇ
ਇਹਨੇ ਪਹਿਲਾਂ ਵੀ ਇਹਦੇ ਕੀੜੇ ਪੈ ਗਏ ਤੇ ਇਹਨੇ ਵਿਚਾਰੇ ਨੇ ਮੁੰਡੇ ਨੇ ਇਲਾਜ ਕਰਾਇਆ ਜੀ ਸਾਰੇ ਹੀ।
ਹਾਂ, ਹੁਣ ਫੇਰ ਅਸੀਂ ਇਹਦਾ ਇਲਾਜ ਕਰਾਉਣ ਲੱਗੇ ਆ।
ਚਲੋ ਇਹਨੇ ਮੈਨੂੰ ਦੱਸਿਆ, ਮੈਂ ਸੱਤੇ ਵੀ ਮੈਨੂੰ ਦੱਸ ਦੇ ਕਰ ਜੇ ਕੋਈ ਐਦਾਂ ਦਾ ਹੁੰਦਾ ਵਿਚਾਰਾ ਕੁੱਤਾ ਜਾਂ ਕੁੱਤੀ, ਵੀ ਆਪਾਂ ਚਲੋ ਅਸੀਂ ਤਾਂ ਕੌਣ ਹੁੰਦੇ ਇਲਾਜ ਕਰਾਉਣੇ, ਇਹ ਮਹਾਰਾਜ ਹੀ ਕਰਾਉਂਦਾ ਜੋ ਕੁਝ ਵੀ ਕਰਾਉਂਦਾ, ਵੀ ਚੱਲ ਜਿੰਨੇ ਜੋਗੇ ਹੈਗੇ ਨਾਲ ਖੜੂੰਗੇ ਅਸੀਂ ਤੇਰੇ। ਸਰਕਾਰੀ ਹਸਪਤਾਲ ਮੂਹਰੇ ਪਹੁੰਚ ਗਏ ਜੀ ਅਸੀਂ, ਬਸ ਐਂਟਰ ਕਰਨ ਲੱਗੇ ਆ ਜੀ ਹੁਣ ਅੰਦਰ। ਇੱਥੇ ਪਟਵਾਰੀ ਵੀ ਬਹਿਣੀ ਆ ਵਿੱਚੇ ਨਾਲ।
ਆ ਜਾ ਵੀਰੇ, ਸਰਕਾਰੀ ਹਸਪਤਾਲ ਆ ਗਿਆ। ਹੁਣ ਆਪਾਂ ਇਹਨੂੰ ਦੇਖੀਏ, ਇਹਦਾ ਟ੍ਰੀਟਮੈਂਟ ਕਰਾਈਏ ਵਿਚਾਰੀ ਦਾ।
ਗੋਦੀ ਚੱਕ ਲਾ ਟਾਕੀ, ਮੈਂ ਲਾ ਦਿੰਦਾ ਬਾਅਦ ਚ, ਠੀਕ ਆ ਇਹਨੂੰ।
ਤੂੰ ਆ ਜਾ ਥੱਲੇ,
ਆਹ ਕੰਨ 'ਚ ਪਏ ਹੋਏ ਕੀੜੇ ਜੀ ਇਹਦੇ।
ਆ ਜਾ ਇੱਧਰ।
ਕੁੱਤੀ ਸਿਆਣੀ ਐ ਪੂਰੀ, ਹੈ ਪਿੱਟ ਬੁੱਲਾ ਨਸਲ ਜੀ, ਕਿਸੇ ਨੂੰ ਕੁਛ ਨਹੀਂ ਕਹਿੰਦੀ, ਪਰ ਇਦਾਂ ਹੀ ਪਿੰਡ 'ਚ ਫਿਰਦੀ ਹੈ ਵਿਚਾਰੀ। ਇਹ ਸਾਂਭ ਕੇ ਰੱਖਦਾ ਤਕਰੀਬਨ ਮੁੰਡਾ ਜੀ। ਸਰਕਾਰੀ ਹਸਪਤਾਲ 'ਚ ਪਹੁੰਚ ਗਏ ਜੀ।
ਆ ਫੜੀ ਜਗਰਾਜ, ਦਵਾਈਆਂ ਦਵਾਈਆਂ ਫੜ ਕੇ ਰੱਖ
ਲੈ ਉਰੇ ਨਾ ਜਿਹੜਾ ਪਹਿਲਾਂ, ਅੱਛਾ ਉਰੇ ਬਿਠਾ ਲਾ।
ਵੀਰੇ,
ਆਹ ਕੰਨ ਆ ਜੀ ਦੇਖੋ ਇਹਦਾ, ਜਿਹਦੇ ਵਿੱਚ ਕੀੜੇ ਆ, ਆਹ ਟੇਢਾ ਕਰੀ ਜਾਂਦੀ ਹੈ। ਰਾਤ ਅਸੀਂ ਕਾਫੀ ਕੱਢਣ ਦੀ ਕੋਸ਼ਿਸ਼, ਬਾਅਦ ਤੂੰ ਜਾ ਤੂੰ ਛੱਡ ਦੇ।
ਫੜ ਕੇ ਰੱਖੀ ਮਾੜਾ ਜਿਹਾ।
ਆਹ ਕੰਨ ਅਸੀਂ ਪੂਰਾ ਸਾਫ਼ ਕਰਿਆ ਇਹਦਾ ਰਾਤ, ਇੰਨੇ ਕੁ ਇਹਦੇ ਉਹ ਤੇ ਪਏ ਹੋਏ ਪਿੱਸੂ ਚਿੱਚੜ। ਆਹ ਦੇਖੋ ਇਹਦੇ ਉਹ ਕੀੜਾ ਫਿਰਦਾ, ਉਹ ਦੇਖੋ।
ਹਾਂ ਜੀ,
ਬੁਰਾ ਹਾਲ ਆ।
ਹਾਂ,
ਰਾਤ ਅਸੀਂ ਕੱਢਣ ਦੀ ਕੋਸ਼ਿਸ਼ ਵੀ ਕਰੀਏ ਵੀਰੇ, ਪਰ ਇਹ ਵਿੱਚ ਚਲੇ ਗਏ ਤੇ ਜ਼ਿਆਦਾ ਨਹੀਂ ਅਸੀਂ ਕੱਢ ਦੇਣੇ ਤੇ ਸਾਰੇ।
ਸੌਂਦੀ ਨਹੀਂ ਰਾਤ ਪਹਿਲਾਂ। ਇਹਦਾ ਸਾਫ਼ ਕਰ ਦੇ ਵੀਰੇ ਕੰਨ ਐਨ ਹੈ ਨਾ।
ਹੁਣ ਤਾਂ ਦਿਖਦਾ ਇੱਕ ਅੱਧਾ ਉੱਪਰ ਉਹਦੇ।
ਹੂੰ
ਆ ਦੇਖੋ ਭਰਿਆ ਪਿਆ ਕੰਨ ਇਹਦਾ ਵਿਚਾਰੀ ਦਾ। ਕੋਈ ਨਾ ਪੁੱਤ ਆਰਾਮ ਆ ਜਾਣਾ।
ਨੂਰੀ ਪੈ ਜਾ ਪੁੱਤ, ਪੈ ਪੈ ਪੈ।
ਲਿਆ ਮੈਨੂੰ ਲੱਤਾਂ ਫੜਾ, ਇਸ ਲੋਟ ਪਾ ਲੈ ਇਹਨੂੰ। ਨਾ ਨਾ ਐਂ ਪਾ ਜਿੱਕਰ ਰਾਤ ਪਾਈ ਸੀ ਆਪਾਂ ਨੇ।
ਅੱਛਾ
ਚਲੋ ਲੱਤਾਂ ਛੱਡ ਦੇ, ਲੱਤਾਂ ਛੱਡ ਦੇ ਤੂੰ, ਬਸ ਟੇਢੀ ਕਰ ਲੈ ਇਹਨੂੰ।
ਨਿਤਿਸ਼,
ਪੈ ਜਾ ਪੈ ਜਾ ਪੈ ਜਾ ਪੈ ਜਾ, ਆਰਾਮ ਨਾਲ ਪੈ ਜਾ ਪੈ ਜਾ ਪੈ ਜਾ ਪੈ ਜਾ ਬਸ ਪੈ ਜਾ, ਭਲਾ ਹੋਵੇ ਤੇਰਾ, ਪੈ ਜਾ ਪੈ ਜਾ।
ਪੈ ਜਾ ਪੈ ਜਾ ਪੈ ਜਾ ਪੈ ਜਾ ਪੈ ਜਾ, ਬਸ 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 ਬਸ, ਪੈ ਜਾ ਪੈ ਜਾ।
ਆ ਦੇਖੋ ਉੱਪਰ ਆਏ ਹੋਏ ਕਿੰਨੇ, ਉਹਦੇ ਜੇਕਰ ਰਾਤ ਆਏ ਤੇ ਓਏ
ਹੂੰ
ਉਹਦੇ। ਆ ਦੇਖੋ ਜੀ ਗੁੱਛਾ ਹੀ ਬਣਿਆ ਪਿਆ ਕੀੜਿਆਂ ਦਾ। ਇਹ ਹੁਣ ਟੀਕੇ ਨਾਲ ਆਉਂਗੇ ਵੀਰੇ ਬਾਹਰ?
ਉੱਪਰ ਆਏ ਹੁਣ ਤਾਂ ਤਕਰੀਬਨ ਹਨਾ।
ਇਹ ਮਰਕ ਨਿਕਲੂਗੇ ਇਹਨਾਂ ਨਾਲ ਖੜ ਜਾਓ।
ਅੱਛਾ।
ਹਾਈਡਰੋਜਨ ਵਗੈਰਾ ਵੀਰੇ ਹੈਗੀ ਹੈ ਜੇ ਸਾਫ਼ ਕਰਨਾ ਤਾਂ ਇਹਦੇ।
ਨਹੀਂ, ਪੁੱਛ ਲੈ, ਹਾਈਡਰੋਜਨ ਪਾਉਣੀ ਚਾਹੀਦੀ ਆ ਕੰਨ 'ਚ ਇਹਦੇ?
ਹਾਲੇ ਕੁਝ ਨਹੀਂ ਕਰਨਾ ਹੈਗਾ, ਠਹਿਰ ਕੇ ਕੱਢਦੇ ਆ ਪਹਿਲਾਂ ਵੀਰੇ।
ਹੂੰ ਹੂੰ
ਉਹ ਕੀ ਹੋਇਆ ਜੀ?
ਹੈ ਇਹਦੇ ਉਹ ਹੀ ਯਾਰ ਮਿੱਠਾ, ਇਹ ਗੁਰਦੁਆਰੇ ਮੂਹਰੇ ਰਹਿੰਦੀ ਆ ਮਤਲਬ ਵੀ।
ਹਾਂ ਇਹੀ
ਉਹ ਮਿੱਠਾ ਮੁੱਠਾ ਨਾ ਪਾਓ ਯਾਰ।
ਯਾਰ ਕਈ ਵਾਰ ਪਾਈ ਜਾਂਦੇ ਆ ਨਾ ਉੱਥੇ, ਜਿਵੇਂ ਲੰਘਦੇ ਵੜਦੇ ਪਾ ਦਿੰਦੇ ਆ ਕਈ ਲੋਕ।
ਮਿੱਠਾ ਨਹੀਂ ਵੀਰੇ, ਅਸੀਂ ਨਹੀਂ ਪਾਉਂਦੇ ਗੁਰਦੁਆਰੇ ਪਾ ਦਿੰਦੇ ਇਹਦੇ
ਲਿਆਉਂਦਾ ਗੁੰਮੇ ਜਿਹੇ ਬਣੇ ਹੋਏ।
ਹਾਂ ਹਾਂ,
ਇੱਥੇ ਟੀਕਾ ਲਾਇਆ, ਇੱਥੇ ਵੀ ਲਾ ਲਓ। ਵੈਸੇ ਵੀ ਦਵਾਈ ਚੱਲਣੀ ਹੈ।
ਹੈ।
ਇਹ ਤਾਂ ਹੀ ਹੋਏ ਗੁੰਮੇ ਜਿਹਾ ਨਾ।
ਦਵਾਈ ਚੱਲੂਗੀ ਵੀਰੇ ਇਹਦੀ ਨਾ, ਆਰਾਮ ਕਰਦੇ ਵੀਰੇ ਇਹਨੂੰ, ਦਵਾਈ ਦੇ ਦਈਏ ਤੁਹਾਨੂੰ ਇੱਕ ਵਾਰ ਦਵਾ। ਨਾ ਪੁੱਤ, ਬਸ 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 ਬਸ,
ਉੱਧਰ ਕਟਿੰਗ ਹੋ ਰਹੀ ਹੈ ਕੁੱਤੇ ਦੀ ਗਰਮੀ ਕਰਕੇ, ਜਰਮਨ ਸ਼ੇਫਰਡ ਦੀ।
ਇਹਨੂੰ ਤਾਂ ਛੇੜਨਾ ਨਹੀਂ ਹੈ, ਮਰ ਕੇ ਨਿਕਲੂਗੇ ਆਪੇ।
ਠੀਕ।
ਬਾਕੀ ਇਹਦੀ ਦਵਾਈ ਚਲਾਉਣੀ ਪੈਣੀ ਆ ਹੁਣ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ।
ਨਹੀਂ, ਇਹ ਕੱਢਦੇ ਯਾਰ।
ਤੇਰੀ ਉਹ ਭੈਣ
ਭੈਣ ਦਾ। ਆ ਦੇਖ ਲਓ ਜੀ ਕਿੱਡੇ ਕਿੱਡੇ ਕੀੜੇ ਆ ਇਹਦੇ।
ਨਾ ਪੁੱਤ, ਜਿਗਰਾ ਫੜ
ਆ ਪੱਟੀ ਇੱਧਰ ਰੱਖ ਦਿੰਦੇ ਆ ਫਿਰ।
ਆਹ ਦੇਖ ਲਓ ਕਿੱਡੇ ਕਿੱਡੇ ਭਰਿਆ ਪਿਆ।
ਭੈਣ ਚੋ। ਨਾ ਪੁੱਤ ਨਾ,
ਇਹਨੂੰ ਪਾਓ, ਇਹਨੂੰ ਥੱਲੇ ਨੂੰ।
ਦੇਖ ਲਓ ਜੀ ਕੀੜੇ ਕਿੱਡੇ ਕਿੱਡੇ ਆ ਜਿਹੜੇ ਇਹਦੇ ਕੰਨ 'ਚ। ਆਹ ਤਾਂ ਮਹਾ ਇਹਦਾ ਹੀ ਆ।
ਬਸ ਪੁੱਤ ਬਸ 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 ਬਸ
ਆਹੀ ਨੇ। ਐ ਨਹੀਂ ਤੇ ਕੀੜੇ ਦਾ ਯਾਰ।
ਨਹੀਂ ਨਹੀਂ,
ਬਸ ਬਸ ਪੁੱਤ ਬਸ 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 ਬਸ
ਬਸ ਹੋ ਗਿਆ ਪੁੱਤ,
ਬਸ ਬਸ। ਬੇਹੋਸ਼ ਕਰ ਦੇਣੀ ਦੀ ਪਹਿਲਾਂ,
ਬੇਹੋਸ਼ ਕਰ ਲੈਣ ਦੀ ਆ ਮਾੜਾ ਜੀ।
ਬੇਹੋਸ਼ ਕਰ ਦੇਣੀ ਇਹਨੂੰ।
ਇੰਨਾ ਕੁਝ ਕਰਨਾ ਨਹੀਂ ਨਾ ਆਪਾਂ।
ਅੱਛਾ
ਬੇਹੋਸ਼ ਦਾ ਫਿਰ 15-20 ਮਿੰਟ ਤਾਂ ਇਹਨੇ ਬੇਹੋਸ਼ ਨਹੀਂ ਹੋਣਾ।
ਬਸ ਬਸ ਬਸ, ਫੈਸ਼ਨ ਆ, ਹਟ ਜਾ, ਬਸ ਬਸ ਬਸ
ਇਨਫੈਕਸ਼ਨ ਜੀ ਹੋਈ ਹੋਈ।
ਜਦ ਵੀ ਦਵਾਈ ਪਾਉਂਦੇ ਆ ਕੀੜੇ ਵਿੱਚ ਹੀ ਚਲੇ ਜਾਂਦੇ ਆ। ਦੋ ਤਿੰਨ ਕੀੜੇ ਨਿਕਲੇ ਆ ਸਿਰਫ। ਆ ਦੇਖੋ ਕੀੜੇ ਵੀ ਕਾਫੀ ਬੜੇ ਬੜੇ ਆ। ਇਹਨੂੰ ਆਰਾਮ ਵੀ ਐਨ ਤਕਲੀਫ ਬਹੁਤ ਆ ਇਹਨੂੰ, ਰਾਤ ਦੀ ਚੀਕਾਂ ਮਾਰਦੀ ਸੀ। ਅੱਜ ਇਹਨੇ ਖਾਧਾ ਵੀ ਕੁਛ ਨਹੀਂ ਹੈਗਾ।
ਬਸ ਪੁੱਤ ਬਸ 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 ਪੁੱਤ ਬਸ, ਤੇਰੇ ਫਾਇਦੇ ਵਾਸਤੇ ਹੀ ਲੈ ਕੇ ਆਇਆ ਤੈਨੂੰ।
ਆਏ ਬਾਹਰ ਆ ਇੱਕ ਉਹ ਕੀੜੇ ਦੇਖਦਾ।
ਕੀੜਾ ਨਹੀਂ ਹੈਗਾ।
ਨਹੀਂ, ਕੀੜਾ ਨਹੀਂ ਹੈਗਾ ਉਹ। ਨਾ ਬਸ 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 ਪੁੱਤ, ਬਸ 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 ਮੇਰਾ ਪੁੱਤ।
ਕੀੜਾ ਥੋੜੇ ਹੀ ਸੀਗੇ ਹੁਣ ਇਹਦੇ ਪਹਿਲਾਂ
ਨਹੀਂ ਨਹੀਂ ਨਹੀਂ, ਰਾਤ ਤਾਂ ਵੀਰੇ ਦੱਸਾਂ ਕਿਆ ਗੱਲ ਆ, ਜਦ ਅਸੀਂ ਦੇਖੇ ਅਸੀਂ ਤਾਂ ਚਿੱਚੜਾਂ ਨਾਲ ਚਿੱਚੜ ਕੱਢ ਰਹੇ ਤੇ ਇਹਦੇ।
ਚਿੱਚੜਾ ਨਾ ਭਰੀ ਪਈ ਤੀ ਵੀਰੇ। ਬਸ
ਜਦ ਇਹਦੇ ਚ ਆਹ ਦੇਖੇ ਅਸੀਂ ਭਰੇ ਹੋਏ ਤੇ ਕੀੜਿਆਂ ਨਾਲ ਕੰਨ ਸਾਰੇ ਹੀ।
ਨੂਰੀ
ਬਹਿ ਜਾ ਬਹਿ ਜਾ ਪੁੱਤ ਆਰਾਮ ਨਾਲ,
ਬਸ ਬਸ।
2 ਮਿੰਟ ਦੀ ਉਹ ਤਕਲੀਫ ਆ ਪੁੱਤ, ਆਰਾਮ ਆ ਜਾਣਾ ਤੈਨੂੰ।
ਠੀਕ ਆ ਹੁਣ ਨਾ।
ਅੰਦਰ ਨਹੀਂ ਹੈਗਾ ਇਹਦੇ।
ਬਸ।
ਅੰਦਰ ਚਰਬੀ ਜੀ ਹੋਏ।
ਹੂੰ ਹੂੰ
ਬਸ ਠੀਕ ਆ ਫਿਰ ਤਾਂ ਨਾ।
ਬਸ
ਆਹ ਲੈ ਜਿਓ, ਇਹਦੇ ਨਾ ਕੰਨ 'ਚ ਪਾਏ ਕਰਿਓ 2-3 ਦਿਨ ਹਲੇ, ਸੁਬਾਹ ਸ਼ਾਮ।
ਠੀਕ ਠੀਕ ਹੈ।
ਇੱਕ ਜਿਹੜੀ ਪੀਲੀ ਜਿਹੀ ਸਪਰੇਅ ਹੁੰਦੀ ਆ।
ਨਾ ਸਪਰੇਅ ਦੀ ਲੋੜ ਨਹੀਂ, ਆਹ ਪਾਉਣੀ ਹੈ।
ਸਪਰੇ ਇਹਦੇ ਵੀਰੇ ਜਿਹੜਾ ਜ਼ਖਮ ਹੋਇਆ ਹੈ ਕੰਨ ਪਰ, ਆਹ
ਆਹ ਇਹਦੇ ਨਾਲ ਹੀ ਸੈੱਟ ਹੋਣਾ। ਦੂਆ ਕੰਨ ਵੀ ਆ ਤਾਂ ਪਾਉਣੀ ਹੈ।
ਦੂਆ ਕੰਨ ਨਹੀਂ ਹੈਗਾ। ਠੀਕ ਆ, ਚਲ ਚਲ ਛੱਡ ਦੇ ਬਸ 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 ਬਸ। ਆ ਫੜ ਕੇ ਰੱਖ ਰਾਜ ਰਾਜ, ਉਹ ਲਿਆਈ ਦਵਾਈ ਲਿਖ ਕੇ ਲਿਆਈ ਜਿਹੜੀ।
ਹੁਣ ਪਾਉਣ ਨੂੰ ਹੀ ਦੇਣੀ ਕਿ ਖਾਣ ਨੂੰ ਵੀ ਵੀਰ?
ਉਹ ਪਾਉਣ ਨੂੰ ਦੇਣੀ ਹੈ।
ਅੱਛਾ,
2-4 ਦਿਨ ਰੁਕ ਕੇ ਨਾ ਦੁਬਾਰਾ ਲਿਆਇਓ।
2-4 ਦਿਨ ਤੱਕ ਲਿਆਉਂਗੇ ਫਿਰ ਇਹਦੇ ਨਾਲ ਉਹ ਵੀ ਕਟਾ ਦੂੰਗੇ ਉਦਣੇ।
ਠੀਕ ਆ। ਇਹਦੀ ਦਵਾਈ ਲਿਖ ਦਿੰਦਾ ਭਾਈ, ਖਾਜ ਵਾਲੀ, ਜਿਹੜੀ ਖਾਜ ਵਾਲੀ ਦਵਾਈ ਹੈ ਨਾ।
ਦਵਾਈ ਲਿਖਣ ਲੱਗਿਆ ਹੁਣ।
ਉਹ
ਸਟੋਰ ਤੋਂ ਮਿਲੂਗੀ ਉਰੀ ਤੇ ਵੀਰ?
ਇਹ ਬਾਹਰੋਂ ਲੈਣੀ ਪੈਣੀ ਹੈ ਤੁਹਾਨੂੰ।
ਅੱਛਾ ਅੱਛਾ।
ਦੋ ਗੋਲੀਆਂ ਹੋਣਗੀਆਂ ਇਹ।
ਹੂੰ।
ਇਹ ਦੋਨੋਂ ਇੱਕ ਟਾਈਮ ਹੀ ਦੇਣੀ ਹੈ ਹਫਤਾ।
ਅੱਛਾ,
ਇਹ ਹੋਏ ਨਾ ਸੈੱਟ ਹੋ ਜਾਣਾ, ਜਿਵੇਂ ਦੇ ਉਹ ਗੁੰਮੇ ਜਿਹੇ ਪਏ ਨਾ, ਉਹ ਵੀ ਸਹੀ ਹੋ ਜੂਗੀ ਇਹਦੇ ਨਾਲ।
ਦੋਨੋਂ ਇੱਕ ਟਾਈਮ ਦੇਣੀ ਹੈ।
ਨਾ ਫੜ ਲਿਆ ਆਪਾਂ ਦਵਾਈ,
ਫੜ ਲੈਣਾ ਇੱਕ ਮਿੰਟ।
ਤੁਸੀਂ ਰੋਕ ਕੇ ਫੜ ਲੂੰਗਾ ਪਾਵਾਂ ਤੋਰੇ।
ਆ ਪਿਆ।
ਚੱਕ ਤਾਂ ਮਾੜਾ ਜਿਹਾ। ਚੱਲ ਪੁੱਤ ਪੂਰਾ ਚੱਲ।
ਬਿਠਾ ਲੈ ਇਹਨੂੰ ਵਿੱਚ ਪਹਿਲਾਂ।
ਚੱਲ ਬੈਠ, ਚੱਲ ਇੱਧਰ ਇੱਧਰ ਚੱਲ, ਚੜ੍ਹ ਉੱਪਰ, ਚੜ੍ਹ ਜਾ।
ਉਹ ਆਪ ਬਿਠਾ ਚੱਕ ਕੇ, ਇੱਕਣ ਤਾਂ ਤਿਲਕ ਜਾਣਾ। ਬਹਿ ਜਾ ਤੂੰ, ਮੈਂ ਟਾਕੀ ਲਾਉਣਾ। ਆਹ ਰੱਸੀ ਚੱਕ, ਰੱਸੀ।
ਆ ਸੋਪ ਰਾਸ਼ਰੀ।
ਹਾਂ, ਸੰਜੀਵ ਤੇ ਦਵਾਈ ਲੈ ਆਂਦੀ, 200 ਦੀ ਆਈ ਹੈ।
ਠੀਕ।
ਠੀਕ ਆ ਯਾਰ, ਆਹ ਚੱਕ ਇਹਦੇ ਐ ਨੱਕ ਪਰ ਕਾਹਦੇ ਲਾਏ ਇਹਨੂੰ, ਐ ਚੱਕ ਕੇ ਰੱਖ।
ਨਹੀਂ, ਉਹ ਦਵਾਈ ਇਹਨੂੰ ਦੇਣੀ ਕਾਹਦੇ ਨਾਲ ਆ?
ਜਿਆਦੇ ਮਰਜ਼ੀ ਨਾਲ ਦੇ ਦੇ ਇਹਨੂੰ, ਬਸ ਖਾਣੀ ਚਾਹੀਦੀ ਹੈ।
ਠੀਕ ਆ।
ਚਾਹੇ ਰੋਟੀ 'ਚ ਪਾ ਕੇ ਦੇ। ਉਹਦੇ ਸਾਲਾ ਮੋਬਾਈਲ ਦੇਖਦਾ ਹੁੰਦਾ ਮੂਹਰੇ, ਲੋਕਾਂ ਦਾ ਬੁਰਾ ਹਾਲ ਆ, ਮੋਬਾਈਲ ਦੇਖਦਾ ਹੁੰਦਾ ਮੂਹਰੇ, ਦੇਖਦਾ ਨਹੀਂ।
ਇੰਨਾ ਖਾਣਾ। ਲੈ ਵੀਰੇ, ਦਵਾਈ ਲੈ ਲਈ ਆਪਾਂ ਨੇ ਇਹਦੀ, ਹੁਣ ਇਹਦਾ ਟ੍ਰੀਟਮੈਂਟ ਚੱਲੂਗਾ।
ਇਹਨੂੰ ਐ ਚੱਕ ਕੇ ਰੱਖ, ਨੱਕ ਇਹਦਾ ਹੋ ਜਾਣਾ ਛਿੱਲ ਹੋ ਜਾਣਾ। ਕੀੜੇ ਇਹਦੇ ਹੈਗੇ ਕਾਫੀ ਆ ਕੰਨ 'ਚ, ਪੰਜ ਛੇ ਕੁ ਨਿਕਲੇ ਜਾਣੀ ਕੀੜੇ। ਬਾਕੀ ਉਹ ਕਹਿੰਦਾ ਦਵਾਈ ਨਾਲ ਅੰਦਰ ਇਹ ਮਰ ਜਾਣਾ ਬਈ, ਨਿਕਲੂਗੇ ਬਾਹਰੇ, ਪਰ ਉਹ ਦਵਾਈ ਨਾਲ ਮਰ ਜਾਣੇ ਜਾਣੀ ਅੰਦਰ ਜਿੰਨੇ ਵੀ ਹੋਣਗੇ, ਉਹਨਾਂ ਨੇ ਆਪੇ ਝੜ ਕੇ ਬਾਹਰ ਆ ਜਾਣਾ।
ਹਾਈਡਰੋਜਨ ਪਾ ਦੇਵੇ, ਹਾਈਡਰੋਜਨ ਨਾਲ ਸਾਰੇ ਕੀੜੇ ਬਾਹਰ ਆ ਜਾਂਦੇ ਆ।
ਹਾਂ, ਬਾਕੀ ਉਹ ਕਹਿੰਦਾ ਵੀ 4-5 ਦਿਨ ਤੱਕ ਮੈਨੂੰ ਦਿਖਾ ਦਿਓ। ਇਹਦੇ ਨਹੁੰ ਵੀ ਕਾਫੀ ਵਧੇ ਹੋਏ ਆ, ਨਹੁੰ ਨੂੰ ਕੱਟ ਦੂੰਗੇ, ਵੱਜੇ ਮੇਰੇ ਵੀ ਹੱਥ ਤੇ।
ਉਰੇ ਹੀ ਵੱਜਿਆ ਇੱਕ।
ਹੁਣ ਇਹਨੂੰ ਆਰਾਮ ਆ ਜਾਊਗਾ ਨਾਲੇ ਉੱਦਾਂ ਵੀ।
ਹਾਂ,
ਜਣੀ 3 ਘੰਟੇ ਇਹਨੂੰ ਬੰਨ ਕੇ ਰੱਖੀ, ਪਤਾ ਲੱਗ ਜੂਗਾ ਵੀ ਹੈਗੇ ਆ ਜਾਂ ਨਹੀਂ
ਹੈਗੇ ਆ।
ਹੈਗੇ ਆ। ਉਹਦੇ ਤੈਨੂੰ ਦੱਸਿਆ ਨਹੀਂ ਮੈਂ, ਹੈਗੇ ਆ।
ਆ ਉੱਪਰ ਹੀ ਆ ਗਿਆ ਸਾਲਾ,
ਲੈ ਇਹਨੂੰ ਕਤਾਰ ਆਪਾਂ ਕੱਢ ਦਿੰਨੇ ਆ, ਲਿਆ
ਉਹ ਫੇਰ ਉੱਪਰ ਆ ਗਏ।
ਤੇ ਕੱਲਿਆ ਕੱਢੀ ਇਹਨੂੰ, ਚੱਲ
ਚੱਲ ਬੈਠ ਥੱਲੇ, ਥੱਲੇ ਬੈਠ, ਥੱਲੇ ਬੈਠ,
ਫੜ ਇਹਨੂੰ ਪਾ ਪਹਿਲਾਂ।
ਥੱਲੇ ਬਹਿ ਜਾ, ਬੈਠ ਥੱਲੇ, ਥੱਲੇ ਬੈਠ,
ਕੁਰਸੀ ਪਈ ਆ ਤੈਨੂੰ।
ਨਾ ਨਾ, ਬਸ ਇੱਕ ਨੇ ਕੱਢ ਦੇਣੇ ਆਂਟੀ।
ਇਹ ਬਹਿ ਜਾ।
ਕਿਵੇਂ?
ਡਾਕਟਰ ਕਹਿੰਦਾ ਵੀ
ਮੋਚ ਨਾ ਉਹਨੇ ਟੀਕਾ ਲਾਤਾ, ਬਾਕੀ ਤਾਂ ਉੱਥੇ ਕੱਢ ਤੇ।
ਮਰ ਜਾਣਾ ਕਹਿੰਦਾ ਵਿੱਚ।
ਬਾਕੀ ਜਿਹੜੇ ਹੁਣ ਮਰਨਗੇ।
ਆਹ ਚਿੱਚੜ।
ਨਾ ਨਾ, ਚਿੱਚੜ ਨਹੀਂ, ਕੀੜੇ ਆ ਜਿਹੜੇ ਕੰਨ 'ਚ ਇਹਦੇ।
ਹਾਏ ਰੱਬਾ, ਇਹ ਦੱਸ ਭਾਈ।
ਉਹ ਦੇਖੋ ਭਰਿਆ ਪਿਆ। ਮੈਂ ਉਹਨੂੰ ਡਾਕਟਰ ਨੂੰ ਕਿਹਾ ਵੀ ਹੈਗੇ ਆ। ਆ ਦੇ, ਨਾ ਨਾ, ਜਿਉਂਦੇ ਮਰ ਜਾਣਾ ਇਹਨਾਂ ਨੇ ਹੁਣ।
ਮਰੇ ਹੋਏ ਆ।
ਆ ਦੇ,
ਲੈ, ਇਹ ਚ ਰੱਖ ਦੇ।
ਲਓ ਜੀ, ਦੇਖੋ ਕਿੰਨੇ ਆ ਕੀੜੇ ਇਹਦੇ,
ਹੂੰ।
ਭਰਿਆ ਪਿਆ ਸਾਰੀ ਕੰਨ।
ਆ ਵੀ ਆ ਰੱਖ ਜਗਰਾ ਦੇ, ਇਹਦੇ ਵਿੱਚ ਪਾ ਦੇ ਕੌਲੀ ਜਿਹੀ ਚ।
ਇਹ ਤਾਂ ਮਰ ਜਾਣੇ ਆਂਟੀ, ਟੀਕਾ ਲੱਗਿਆ ਹੋਇਆ ਇਹਦੇ।
ਨਹੀਂ, ਚਾਹੇ ਲੱਗੇ ਹੀ ਹੋਵੇ।
ਕੱਢ ਦੀ, ਠੀਕ ਆ ਨਾ?
ਆ ਉੱਥੇ ਹੀ ਰੱਖ ਦੇ,
ਨਾ ਨਾ, ਉਰੇ ਰੱਖ ਇਹਨੂੰ ਹੁਣ।
ਆ ਉੱਥੇ ਰੱਖ ਸਾਈਡ ਪਰ ਫਿਰ।
ਆ ਪਿਆ, ਠੀਕ ਆ। 2-3 ਘੰਟੇ ਤੱਕ ਜਿਹੜੇ ਵੀ ਉਹ ਪਾ ਲਾ ਹਾਈਡਰੋਜਨ ਪਾ ਲੈ ਪਾ।
ਇੱਕ ਵਾਰ ਹਾਈਡਰੋਜਨ ਪਾ ਕੇ ਦੇਖੀ ਇੱਕ ਵਾਰੀ, ਕਿਆ ਪਤਾ ਉੱਪਰ ਆ ਜਾਂਦੇ ਹੁੰਦੇ ਆ। ਹਾਂ, ਕਈ ਵਾਰ ਹਾਈਡਰੋਜਨ ਨਾਲ ਉੱਪਰ ਆ ਜਾਂਦੇ ਹੁੰਦੇ ਆ।
ਕਿਹੜੀ ਹਾਈਡਰੋਜਨ ਆਹੀ ਆ?
ਆਹ ਆ
ਜਗਰਾਜ, ਤੇ ਕਣਕ ਬਚੀ ਨਹੀਂ ਸੀ ਖੈਰ।
ਨਹੀਂ ਆਂਟੀ, ਹਰੇ ਪਈ ਜ਼ਰੂਰ ਆ, ਪਰ ਦੇਣੀ ਆ ਉਹਨਾਂ ਨੂੰ ਇਹ। ਦਵਾਈ ਨਾਲ ਨਾ ਇਹਦੇ ਆਈ ਜਾਂਦੇ ਆ ਬਾਹਰ, ਹੌਲੀ ਹੌਲੀ ਆਈ ਜਾਣੇ, ਤੂੰ ਖਿੱਚੀ ਜਾਈ ਜਾਣੀ, ਠੀਕ ਆ? ਝੜ ਝੜ ਕੇ ਨਿਕਲ ਜਾਣਾ ਉਹਨਾਂ ਨੇ ਬਾਹਰ।
ਉਹ ਚਿਲਬਲ ਚਿਲਬਲ ਜੀ ਕਰਦਾ ਇੱਕ ਤਾਂ।
ਮੈਂ ਵੀ ਚੱਲਿਆ ਹੁਣ, ਠੀਕ ਆ? ਮੈਂ ਪਨੀਰੀ ਦਾ ਛਿੱਟਾ ਦੇ ਦੇਵਾਂ ਜਿਹੜੀ ਰਹਿ ਗਈ।
ਠੀਕ ਆ, ਠੀਕ ਆ।
ਚੱਲ ਠੀਕ ਆ ਸੱਤੇ, ਮੈਂ ਵੀ ਚੱਲਿਆ, ਓਕੇ। ਕੁੱਤੇ ਦਾ ਆਪਾਂ ਨੇ ਕਰਵਾਤਾ ਇਲਾਜ, ਡਾਕਟਰ ਨੇ ਉਹਦੇ ਟੀਕਾ ਲਾਤਾ ਤਾ, ਉਹ ਕਹਿੰਦਾ ਵੀ ਝੜ ਝੜ ਕੇ ਨਾ ਕੀੜੇ ਬਾਹਰ ਆਈ ਜਾਣੇ। ਹੁਣ ਦੋ ਤਿੰਨ ਕੁ ਤਾਂ ਅਸੀਂ ਹੋਰ ਕੱਢ ਕੇ ਆਏ ਆ ਹੁਣ ਘਰ। ਬਾਕੀ ਮੈਂ ਉਹਨੂੰ ਕਿਹਾ ਸੱਤੇ ਨੂੰ, ਮੁੰਡੇ ਨੂੰ, ਪਿੰਡ ਦੇ ਨੂੰ, ਵੀ ਤੂੰ ਇਹਨੂੰ ਕੁੱਤੀ ਨੂੰ ਹਲੇ ਬੰਨ੍ਹ ਕੇ ਰੱਖ 3-4 ਘੰਟੇ, ਜਿਉਂ ਜਿਉਂ ਬਾਹਰ ਨਿਕਲ ਜਾਓਗੇ ਉਹਨਾਂ ਨੂੰ ਮਾਰ ਦੀਂ। ਬਾਕੀ ਜਿਉਂਦੇ ਵੀ ਨਿਕਲਦੇ ਆ ਨਾ ਕਾਫੀ, ਕੰਨ ਉਹਦਾ ਭਰਿਆ ਹੋਇਆ ਵਿੱਚ ਤੇ ਉਹ ਵਿੱਚ ਵੜ ਜਾਂਦੇ ਆ ਜਦ ਵੀ ਅਸੀਂ ਕੱਢਣ ਲੱਗਦੇ ਆ, ਗੁੱਛਾ ਹੀ ਬਣਿਆ ਹੋਇਆ ਵਿੱਚ ਉਹਦੇ। ਲਓ ਜੀ, ਉਸ ਤੋਂ ਬਾਅਦ ਆ ਕੇ ਘਰ ਹੁਣ ਪਨੀਰੀ ਪਾਉਣੀ ਆ। ਆਹ ਉਦਣ ਦੀ ਤਾਂ ਪਾਤੀ ਤੀ ਆਪਾਂ ਨੇ, ਉਦਣ ਵਾਲੇ ਤਾਂ ਜੰਮੇ ਤੇ ਥੋੜ੍ਹਾ ਜਿਹਾ ਬਲੌਗ ਲੇਟ ਹੋ ਗਿਆ ਤਾਂ ਆਪਣਾ, ਕੰਮਾਂ ਕਾਰਾਂ 'ਚ ਬਿਜੀ ਰਹੇ। ਉਹ 26 ਆ, 31 ਪਾਈ ਤੀ ਆਪਾਂ ਨੇ, ਇਹ ਵੀ 26 ਆ। ਆਹ ਦੇਖੋ, ਇਹ ਵੀ ਬਹੁਤ ਸੋਹਣੀ ਪੁੰਗਰੀ ਆ। ਆਹ ਦੇਖੋ, ਕੱਲਾ ਕੱਲਾ ਦਾਣਾ ਪੁੰਗਰਿਆ ਇਹ 'ਚ ਵੀ। ਆਹ ਦੇਖੋ, ਆਹ ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਰੱਬ ਦਾ ਨਾਮ ਲੈ ਕੇ ਪਾਉਣ ਲੱਗੇ ਅੱਜ 26 ਪਨੀਰੀ। ਮੈਂ ਚਲੇ ਗਿਆ ਤਾਂ ਉੱਧਰ ਕੁੱਤੀ ਦਾ ਇਲਾਜ ਕਰਾਉਣ, ਮੰਮੀ ਨੂੰ ਕਹਿ ਗਿਆ ਤਾਂ ਮੈਂ ਵੀ ਲਾਈਟ ਆ ਗਈ ਵੀ ਮਾੜਾ ਜਿਹਾ ਭਰ ਦੀਂ। ਮੰਮੀ ਨੇ ਥੋੜ੍ਹੀ ਜਿਹੀ ਜ਼ਿਆਦਾ ਭਰਤਾ ਗਿਆ, ਚਲੋ ਕੋਈ ਨਹੀਂ, ਫੇਰ ਵੀ ਛਿੱਟਾ ਵਧੀਆ ਦੇ ਹੁੰਦਾ। ਲਓ ਜੀ, ਪਨੀਰੀ ਆਪਣੀ ਬੀਜ ਹੋ ਗਈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਛਿੱਟਾ ਦੇ ਹੋਇਆ। ਆਪਾਂ ਨੇ ਉਸ ਦਿਨ ਬੀਜੀ ਤੀ, ਇਹ ਹੋ ਗਈ ਤਕਰੀਬਨ ਅੱਜ 10 ਦਿਨ ਦੀ ਹੋ ਗਈ ਨਾ, 9 ਦਿਨ ਦੀ ਹੋ ਗਈ ਜੀ ਅੱਜ ਇਹ ਪਨੀਰੀ ਆਹ ਆਪਣੀ। ਦੇਖ ਸਕਦੇ ਹੋ ਤੁਸੀਂ, ਇਹ ਬਹੁਤ ਵਧੀਆ ਜੰਮੀ ਹੋਈ ਹੈ ਵੀ।
ਇੱਧਰ ਆਪਣੇ ਆ 26 ਆ ਬੀਜ, ਉਹ ਵੀ 26 ਦੀ ਪਾਈ ਆ ਆਪਾਂ ਨੇ, ਆਹ 31 ਆ ਇੱਧਰ ਸਾਈਡ ਪਰ।